ਮੈਂ ਪਹਿਲਾਂ ਵੀ ਸ਼ੁਰੂ ਕੀਤਾ ਸੀਗਾ ਇਹ ਟਰੈਕਟਰ ਤੇ ਮੈਂ ਸਮਾਨ ਲਿਆ, ਫਿਰ ਕਬਾੜੀਏ ਨੂੰ ਵੇਚਤਾ ਸੀ ਗਾਲਾਂ ਖਾ ਖਾ ਕੇ।
ਹੂੰ। ਅੱਛਾ, ਕਿੰਨੇ ਦਾ ਲਿਆਂਦਾ ਸਮਾਨ ਤੇ ਕਿੰਨੇ ਦਾ ਕਬਾੜੀਏ ਨੂੰ ਵੇਚਿਆ?
ਉਹ ਲਿਆਂਦਾ ਸੀਗਾ ਦਸ ਹਜ਼ਾਰ ਦਾ ਸਮਾਨ ਲਿਆਂਦਾ ਸੀ, ਹਿੱਸਾ ਥੱਲੜਾ ਸਾਰਾ ਬਣ ਗਿਆ ਸੀ ਤੇ ਬਸ ਉਦੋਂ ਬਾਅਦ ਕੈਂਸਲ ਕਰਤਾ ਸੀਗਾ, ਫਿਰ ਬਾਰਾਂ ਸੌ ਦਾ ਕਬਾੜੀਏ ਨੂੰ ਚੁਕਾਇਆ ਸੀ।
ਹੂੰ।
ਕੀ ਨਹੀਂ ਹਟਦਾ, ਮੈਂ ਪਿਛਲੀ ਵਾਰ ਤਾਂ ਹਟ ਗਿਆ ਸੀ, ਮੈਂ ਕਿਹਾ ਐਤਕੀ ਤਾਂ ਲੋਕਾਂ ਨੂੰ ਦਿਖਾ ਦੇਣਾ।
ਅੱਛਾ।
ਫਿਰ ਵੱਡਾ ਬੰਦਾ ਜਿਵੇਂ ਜਾਂਦਾ ਨਾ ਰੋਲਸ ਰੋਇਸ 'ਚ, ਤੇ ਉਹ ਸਾਨੂੰ ਉਹ ਜਿਹੀ ਫੀਲਿੰਗ ਆਉਂਦੀ।
ਹਾਂ।
ਮੁੰਡੇ ਬਾਜਾ ਖਾਨਾ ਕੋਟਕਪੂਰਾ ਜੈਤੋ ਸਾਰਾ ਗਾਹਤਾ ਸੀਗਾ, ਫੇਰ ਤਿਆਰ ਕੀਤਾ ਜੀ।
ਹੂੰ। ਹੂੰ।
ਸਮਾਨ ਲੱਭਣਾ ਬਹੁਤ ਔਖਾ ਹੈ, ਪਹਿਲੀ ਵਾਰ ਚੀਜ਼ ਤਾਂ ਬਹੁਤ ਔਖੀ ਹੈਗੀ।
ਅੱਛਾ।
ਮੈਂ ਬਸ ਵੀ ਪੰਜ ਸੌ ਜੋੜ ਲਿਆ, ਹਜ਼ਾਰ ਜੋੜ ਲਿਆ, ਬੈ ਸਮਾਨ ਲਿਆਈ ਗਿਆ, ਵੀ ਇਕੱਠੇ ਨਹੀਂ ਲਾਏ ਮੈਂ, ਜੋੜ ਜੋੜ ਕੇ ਲਾਏ ਆ।
ਹੂੰ। ਅੱਛਾ, ਜੋੜ ਜੋੜ ਕੇ ਲਿਆਂਦਾ ਇਹ।
ਔਰ ਤਾਂ ਕੀ ਕਰਨਾ, ਕਿਸੇ ਨੇ ਚੱਲਦਾ ਹੀ ਨਹੀਂ ਪਹਿਲੀ ਗੱਲ ਇਹ ਕਿਸੇ ਤੋਂ, ਮੇਰੇ ਤੋਂ ਹੀ ਚੱਲਦਾ ਹੈਗਾ।
ਹਾਂ। ਅੱਛਾ।
ਬਸ ਐਂ ਵੀ ਖੜੇ ਦਾ ਸਟੀਅਰਿੰਗ ਹਿਲਾਈ ਜਾਂਦੇ ਹੈਗੇ ਜੀ। ਮੋਟਰਸਾਈਕਲ ਦਾ ਹੀ ਇਹ ਡਿਸਕਵਰ ਦਾ ਸੌ ਸੀ ਸੀ ਦਾ ਜੀ।
ਅੱਛਾ, ਡਿਸਕਵਰ ਦਾ ਸੌ ਸੀਸੀ ਦਾ।
ਹਾਂਜੀ।
ਤੇ ਕੋਈ ਪਹਿਲਾਂ ਹੋਰ ਵੀ ਰੱਖ ਰੁੱਕ ਕੇ ਵੇਖਿਆ ਸੀ?
ਨਹੀਂ, ਪਹਿਲਾਂ ਮੈਂ ਕਾਰ ਵਾਲਾ ਲਿਆਇਆ ਸੀਗਾ, ਉਹ ਬਸ ਐਂ ਬਣਾਇਆ ਹੀ ਨਹੀਂ ਸੀ ਕੁਛ ਵੀ, ਇਕੱਲਾ ਇੰਜਨ ਲਿਆ ਕੇ ਰੱਖਿਆ ਸੀ।
ਅੱਛਾ। ਹੂੰ।
ਸ਼ੁਰੂ ਤੋਂ ਹੀ ਮੈਨੂੰ ਕਹਿੰਦੇ ਹੁੰਦੇ ਸੀ ਰਿਸ਼ਤੇਦਾਰ, ਇਹਦਾ ਭਾਂਡੇ ਭੰਨਦਾ, ਇਹ ਕਲਾਕਾਰ ਹੀ ਬਣੂ ਕੋਈ, ਇਹ ਭਾਂਡੇ ਬਹੁਤ ਭੰਨਦਾ ਹੈਗਾ, ਪੇਚਕਸ ਚੱਕੀ ਰੱਖਦਾ, ਹਥੌੜੀਆਂ ਚੱਕੀ ਰੱਖਦਾ।
ਹਾਂ। ਅੱਛਾ। ਅੱਛਾ। ਹਾਂ।
ਮੈਂ ਡੇਢ ਦੋ ਸਾਲ ਲਾਏ ਹੋਏ ਆ ਵੈਲਡਿੰਗ ਦੇ ਕੰਮ 'ਤੇ, ਅਤੇ ਕਾਰਾਂ ਦੀ ਡੈਂਟਿੰਗ ਪੇਂਟਿੰਗ ਦਾ ਵੀ ਕੰਮ ਕੀਤਾ ਹੋਇਆ, ਬਾਈਕ ਦਾ ਵੀ ਕੰਮ ਕੀਤਾ ਹੋਇਆ ਹੈਗਾ, ਲੱਕੜ ਦਾ ਵੀ ਕੀਤਾ ਹੋਇਆ ਹੈਗਾ, ਸਾਰੇ ਕੰਮ ਕੀਤੇ ਹੋਏ ਜੀ।
ਹੂੰ। ਹੂੰ। ਅੱਛਾ, ਸਾਰੇ ਕੰਮ ਜਾਣਦਾ ਹੈ ਬਾਈ। ਹੂੰ। ਕਿਆ ਬਾਤ ਹੈ। ਹੂੰ। ਸਤਿ ਸ਼੍ਰੀ ਅਕਾਲ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਹਰ ਰੋਜ਼ ਦੀ ਤਰ੍ਹਾਂ ਇੱਕ ਅੱਜ ਵੱਖਰੀ ਕਹਾਣੀ ਲੈ ਕੇ ਆਇਆ, ਇੱਕ ਮਿੰਨੀ ਟਰੈਕਟਰ ਲੈ ਕੇ ਆਇਆ ਜਿਹੜਾ ਮੁੰਡੇ ਨੇ ਆਪ ਹੀ ਤਿਆਰ ਕੀਤਾ। ਮੁੰਡਾ ਸਾਡੇ ਨਾਲ ਮੌਜੂਦ ਹੈ। ਮੈਂ ਜੇ ਪਿੱਛੇ ਟਰੈਕਟਰ ਦਿਖਾ ਦਿਆਂ ਤੁਹਾਨੂੰ, ਤਿੰਨ ਕੁ ਫੁੱਟ ਉੱਪਰ ਨੂੰ ਹੈ ਤੇ ਜਿਹੜਾ ਲੰਮਾ ਗੱਲ ਕਰ ਲਈਏ ਇਹ ਲੰਮਾ ਛੇ ਕੁ ਫੁੱਟ ਦਾ ਹੋਵੇਗਾ। ਤੇ ਉਹ ਬਾਈ ਸਾਡੇ ਨਾਲ ਮੌਜੂਦ ਹੈ ਜਿਹਨੇ ਬਣਾਇਆ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕਿੰਨੀ ਉਮਰ ਹੈ ਬਾਈ ਤੁਹਾਡੀ ਪਹਿਲਾਂ ਤਾਂ ਇਹ ਦੱਸੋ?
ਸਤਿ ਸ੍ਰੀ ਅਕਾਲ ਵੀਰੇ। ਮੇਰੀ ਚੌਵੀ ਸਾਲ।
ਚੌਵੀ ਸਾਲ ਉਮਰ ਹੈ ਬਾਈ, ਚੌਵੀ ਸਾਲ ਉਮਰ ਹੈ ਯਾਰ।
ਹਾਂਜੀ।
ਕੰਮ ਤੁਸੀਂ ਵੱਡੇ ਵੱਡੇ ਇੰਜੀਨੀਅਰਾਂ ਵਾਲੇ ਕਰਤੇ ਹੈ।
ਇਹ ਤਾਂ ਸ਼ੌਂਕ ਸੀਗਾ ਜੀ ਬਸ, ਤੇ ਉੱਥੋਂ ਸ਼ੁਰੂ ਕਰ ਲਿਆ ਬਸ ਜੀ।
ਅੱਛਾ ਅੱਛਾ, ਸ਼ੌਂਕ ਸ਼ੌਂਕ ਤੋਂ ਬਣ ਗਿਆ ਟਰੈਕਟਰ ਫਿਰ।
ਹਾਂਜੀ ਹਾਂਜੀ ਹਾਂਜੀ।
ਹੂੰ। ਇਹ ਫਿਰ ਬਾਈ ਕਿੰਨਾ ਖਰਚਾ ਆ ਗਿਆ ਟਰੈਕਟਰ ਤੇ?
ਇਸ 'ਤੇ ਲੱਗ ਗਏ ਜੀ ਇੱਕ ਪੰਦਰਾਂ ਜੀ।
ਹੂੰ। ਬਾਈ ਇਹ ਸੋਚਿਆ ਕਿਵੇਂ ਵੀ ਆਪਾਂ ਇਹ ਟਰੈਕਟਰ ਤਿਆਰ ਕਰੀਏ?
ਇਹ ਮੇਰੇ ਡੈਡੀ ਹਰਿਆਂ ਦਾ ਕੰਮ ਹੈ ਜੀ, ਅਤੇ ਉਸ ਤੋਂ ਬਾਅਦ ਸ਼ੌਂਕ ਪਿਆ, ਨਾਲ ਜਾਂਦੇ ਹੁੰਦੇ ਸੀਗੇ।
ਹੂੰ। ਕਿਵੇਂ ਮਿਸਤਰੀ ਮੁਸਤਰੀ ਆ ਉਹ?
ਅਤੇ ਨਹੀਂ ਨਹੀਂ, ਉਹ ਕੰਮ ਕਰਦੇ ਜੀ ਭੱਠੇ ਦਾ ਜੀ, ਆਪਦੇ ਟਰੈਕਟਰ ਹੈ ਸਾਡੇ, ਅਤੇ ਮੈਂ ਮਿਸਤਰੀ ਦਾ ਕੰਮ ਸਿੱਖਿਆ ਹੋਇਆ ਮਾੜਾ ਮੋਟਾ, ਅਤੇ ਬਸ ਉੱਥੋਂ ਸ਼ੌਂਕ ਪਿਆ ਸੀਗਾ।
ਅੱਛਾ। ਹੂੰ। ਹੂੰ।
ਵੈਲਡ ਦਾ ਮੈਨੂੰ ਬਾਹਲਾ ਸ਼ੌਂਕ ਹੈ ਜੀ।
ਅੱਛਾ, ਕਿਆ ਬਾਤ ਹੈ। ਆ ਜਾਓ ਵੀ ਮਿੱਤਰੋ, ਗੱਲਾਂ ਬਾਤਾਂ ਵੀ ਬਾਈ ਨਾਲੇ ਆ ਜਾਓ, ਗੱਲਾਂ ਬਾਤਾਂ ਵੀ ਕਰਦੇ ਆ, ਨਾਲੇ ਤੁਹਾਡਾ ਟਰੈਕਟਰ ਵੀ ਦਿਖਾਏ ਕਿ ਨਾਂ ਕੀ ਦਿੱਤਾ ਟਰੈਕਟਰ ਨੂੰ ਫਿਰ?
ਇਹ ਸੋਨਾਲੀਕਾ ਹੈ।
ਸੋਨਾਲੀਕਾ। ਮੈਂ ਕੈਮਰਾਮੈਨ ਨੂੰ ਕਹਿਣਾ ਵੀ ਮਿੱਤਰਾ ਉਰਾਂ ਨੂੰ ਆ ਜਾ। ਆ ਬਾਈ ਨੇ ਸੋਨਾਲੀਕਾ tractor R X ਅ, ਸੱਤ ਸੌ ਸਤੱਤਰ ਬਣਾਇਆ, ਕਿਆ ਬਾਤ ਹੈ ਬਾਈ। ਇਹ ਫਿਰ ਬਾਈ ਇਹ ਜਦੋਂ ਬਣਾਉਣ ਲੱਗੇ ਦਿੱਕਤਾਂ ਕੀ ਕੀ ਆਈਆਂ, ਖੁੱਲ ਕੇ ਦੱਸੋ ਜੇ।
ਹਾਂਜੀ। ਦਿੱਕਤਾਂ ਬਸ ਘਰਦਿਆਂ ਤੋਂ ਗਾਲਾਂ ਪਈਆਂ ਜੀ।
ਹਾਂ।
ਤੇ ਇੱਕ ਗੱਲ ਹੋਰ, ਮੈਂ ਪਹਿਲਾਂ ਵੀ ਸ਼ੁਰੂ ਕੀਤਾ ਸੀਗਾ ਇਹ ਟਰੈਕਟਰ, ਤੇ ਮੈਂ ਸਮਾਨ ਲਿਆ, ਫਿਰ ਕਬਾੜੀਏ ਨੂੰ ਵੇਚਤਾ ਸੀ ਗਾਲਾਂ ਖਾ ਖਾ ਕੇ।
ਹੂੰ ਹੂੰ ਅੱਛਾ, ਕਿੰਨੇ ਦਾ ਲਿਆਂਦਾ ਸਮਾਨ ਤੇ ਕਿੰਨੇ ਦਾ ਕਬਾੜੀਏ ਨੂੰ ਵੇਚਿਆ?
ਉਹ ਲਿਆਂਦਾ ਸੀਗਾ ਦਸ ਹਜ਼ਾਰ ਦਾ ਸਮਾਨ ਲਿਆਂਦਾ ਸੀ, ਹਿੱਸਾ ਥੱਲੜਾ ਸਾਰਾ ਬਣ ਗਿਆ ਸੀ।
ਹੂੰ
ਤੇ ਬਸ ਉਦੋਂ ਬਾਅਦ ਕੈਂਸਲ ਕਰਤਾ ਸੀਗਾ, ਫਿਰ ਬਾਰਾਂ ਸੌ ਦਾ ਕਬਾੜੀਏ ਨੂੰ ਚੁਕਾਇਆ ਸੀ।
ਅੱਛਾ, ਤੇ ਬਈ ਘਰੋਂ ਕਿੰਨੀਆਂ ਕੁ ਗਾਲਾਂ ਗੂਲਾਂ ਪਈਆਂ ਸੀ?
ਹਾਂਜੀ। ਗਾਲਾਂ ਤਾਂ ਬਹੁਤ ਪਈਆਂ ਵੀ ਵੇਚਦੇ ਕਬਾੜ, ਕਿਉਂ ਇਕੱਠਾ ਕੀਤਾ ਹੈਗਾ, ਕਬਾੜ ਖਾਨਾ ਖੋਲ੍ਹਿਆ ਇੱਥੇ।
ਹੂੰ ਕਹਿੰ ਹੂੰ ਹੂੰ ਹੂੰ
ਤੇ ਬਸ ਮੈਂ ਕਿਹਾ ਐਤਕੀ ਨਹੀਂ ਹਟਦਾ ਮੈਂ, ਪਿਛਲੀ ਵਾਰ ਤਾਂ ਹਟ ਗਿਆ ਸੀ।
ਅੱਛਾ।
ਮੈਂ ਕਿਹਾ ਐਤਕੀ ਤਾਂ ਲੋਕਾਂ ਨੂੰ ਦਿਖਾ ਦੇਣਾ ਫਿਰ ਵੀ ਹੈਗੀ ਹੈ ਚੀਜ਼।
ਹਾਂ। ਹੂੰ ਤੇ ਬਈ ਜਿਹੜੇ ਰਿਸ਼ਤੇਦਾਰ ਆ ਉਹਨਾਂ ਨੇ ਨਹੀਂ ਕਿਹਾ ਵੀ ਕਿੱਧਰ ਤੁਹਾਡਾ ਮੁੰਡਾ ਪੁ- ਪੁੱਠੇ ਪੰਗੇ ਲਈ ਜਾਂਦਾ, ਇਹਨੂੰ ਕਿਸੇ ਕੰਮ ਧੰਦੇ ਲਾ ਦਿਓ ਜੇ ਵਿਹਲਾ ਤਾਂ?
ਨਹੀਂ ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ, ਰਿਸ਼ਤੇਦਾਰ ਤਾਂ ਮੇਰੀ ਪੂਰੀ ਸਪੋਰਟ ਕਰਦੇ ਆ ਜੀ।
ਹੈ ਵੀ ਬਣਾ ਦੇ ਟਰੈਕਟਰ ਹੈ।
ਬਣਾ ਦੇ।
ਹੂੰ ਤਾਂ ਆ ਜਾਓ ਬਾਈ ਦਾ ਟਰੈਕਟਰ ਵੀ ਦਿਖਾਉਣੇ ਆ। ਜਿਹੜੇ ਹਾਰਨ ਲੱਗੇ ਆ, ਇਹ ਕਿਹੜੇ ਹਾਰਨ ਲੱਗੇ ਆ ਬਾਈ?
ਪ੍ਰੈਸ਼ਰ ਹਾਰਨ ਆ ਜੀ।
ਅੱਛਾ, ਪ੍ਰੈਸ਼ਰ ਹਾਰਨ ਹੈ।
ਹਾਂਜੀ।
ਆ ਯਾਰ ਮੈਂ ਕੀ ਕਵਾਂ ਯਾਰ, ਕੀ ਕਹਿ ਸਕਦਾ ਮੈਂ ਹੁਣ, ਮੇਰੇ ਕੋਲੇ ਸ਼ਬਦ ਨਹੀਂ। ਆ ਗਾਡਰ ਵੱਢ ਕੇ ਲਾਇਆ ਹੋਇਆ ਐ, ਪੂਰੀ ਘੈਂਟ ਲੁੱਕ ਦਿੱਤੀ ਹੋਈ ਆ। ਆ ਆ ਜਿਹੜੇ ਬਾਈ ਦੇ ਟਾਇਰ ਆ ਇਹ?
ਇਹ ਸਕੂਟਰ ਵਾਲੇ, ਸਕੂਟਰ ਵਾਲੇ ਟਾਇਰ, ਹਾਂਜੀ।
ਅੱਛਾ, ਸਕੂਟਰ ਵਾਲੇ ਟਾਇਰ ਆ। ਅੱਛਾ, ਇਹ ਫਿਰ ਕਿੱਥੋਂ ਲਿਆਂਦੇ?
ਇਹ ਤਾਂ ਇੱਥੋਂ ਸਕੂਟਰ ਕਿਸੇ ਨੇ ਤੋੜਿਆ ਸੀਗਾ ਕਬਾੜੀਏ ਨੇ, ਉਸ ਤੋਂ ਲਿਆਂਦੇ ਸੀਗੇ।
ਹੂੰ ਅੱਛਾ ਠੀਕ ਹੈ। ਆ ਜਾਓ ਵੀ ਮਿੱਤਰੋ, ਅੱਗੇ ਤੁਹਾਨੂੰ ਹੋਰ ਲੈ ਚੱਲਦਾ। ਆ ਬਾਈ ਇੰਜਣ ਲੱਗਿਆ ਹੋਇਆ, ਇਹ ਇੰਜਣ ਮੈਨੂੰ ਮੋਟਰਸਾਈਕਲ ਦਾ ਲੱਗਦਾ।
ਹਾਂਜੀ, ਮੋਟਰਸਾਈਕਲ ਦਾ ਜੀ, ਇਹ ਡਿਸਕਵਰ ਦਾ ਸੌ ਸੀਸੀ ਦਾ ਜੀ।
ਅੱਛਾ, ਡਿਸਕਵਰ ਦਾ ਸੌ ਸੀਸੀ ਦਾ।
ਹਾਂਜੀ।
ਤੇ ਕੋਈ ਪ- ਪਹਿਲਾਂ ਹੋਰ ਵੀ ਰੱਖ ਰੁੱਕ ਕੇ ਵੇਖਿਆ ਸੀ?
ਨਹੀਂ, ਪਹਿਲਾਂ ਮੈਂ ਕਾਰ ਵਾਲਾ ਲਿਆਇਆ ਸੀਗਾ, ਉਹ ਬਸ ਐਂ ਬਣਾਇਆ ਹੀ ਨਹੀਂ ਸੀ ਕੁਛ ਵੀ, ਇਕੱਲਾ ਇੰਜਨ ਲਿਆ ਕੇ ਰੱਖਿਆ ਸੀ, ਫਿਰ ਕੈਂਸਲ ਕਰਤਾ ਸੀ।
ਅੱਛਾ। ਹੂੰ ਇਹ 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 ਫਿਰ ਬਈ ਅ, ਲਿਆਂਦਾ ਕਿੱਥੋਂ ਇਹ ਇੰਜਣ, ਕਿੱਥੋਂ ਲਿਆਂਦਾ ਫਿਰ?
ਇਹ
ਪੁਰਜਾ ਪੁਰਜਾ ਲੱਭਣਾ ਔਖਾ ਬਹੁਤ ਹੋ ਗਿਆ ਹੋਊਗਾ ਟਰੈਕਟਰ ਵਾਸਤੇ।
ਇਹ ਤਾਂ ਬਹੁਤ, ਇਹ ਬਠਿੰਡੇ, ਬਾਜਾ ਖਾਨਾ, ਕੋਟਕਪੂਰਾ, ਜੈਤੋ ਸਾਰਾ ਗਾਹਤਾ ਸੀਗਾ, ਫੇਰ ਤਿਆਰ ਕੀਤਾ ਜੀ।
ਹੂੰ ਹੂੰ
ਸਮਾਨ ਲ- ਲੱਭਣਾ ਬਹੁਤ ਔਖਾ ਹੈ, ਪਹਿਲੀ ਵਾਰ ਚੀਜ਼ ਤਾਂ ਬਹੁਤ ਔਖੀ ਹੈਗੀ ਹੈ।
ਅੱਛਾ। ਹੂੰ ਕਿਆ ਬਾਤ ਆ ਵੀ ਮਿੱਤਰੋ, ਆ ਜਾਓ, ਮੇਰੇ ਕੋਲੇ ਸ਼ਬਦ ਨਹੀਂ, ਤੁਹਾਨੂੰ ਸਾਰਾ ਦਿਖਾਣਾ ਮੈਂ। ਆ ਜਾਓ ਬਾਈ, ਤਾਂ ਇੱਧਰ ਨੂੰ ਦਿਖਾ ਦਈਏ। ਆ ਹਜੇ ਮੈਨੂੰ ਲੱਗਦਾ ਸੀਟ ਹਜੇ ਤਿਆਰ ਹੋਣ ਵਾਲੀ ਆ, ਬਾਕੀ ਸਾਰਾ ਆ ਬਈ ਡੈਕ ਡੁੱਕ ਵੀ ਸ਼ੌਂਕ ਨਾਲ ਲਾਇਆ ਹੈ।
ਸੀਟ ਤਿਆਰ ਹੋਣ ਵਾਲੀ। ਡੈਕ ਵੀ ਸ਼ੌਂਕ ਨਾਲ ਲਾਇਆ ਜੀ, ਇਹ ਵੀ ਮੈਂ ਆਪ ਹੀ ਤਿਆਰ ਕੀਤਾ ਜੀ।
ਡੈਕ ਸ਼ੌਂਕ, ਡੈਕ ਵੀ ਆਪ ਤਿਆਰ ਕੀਤਾ ਆ, ਕਿਆ ਬਾਤ।
ਹਾਂਜੀ।
ਆ ਜਾਓ ਮਿੱਤਰੋ, ਮੈਂ ਕੈਮਰਾਮੈਨ ਨੂੰ ਕਹੂੰਗਾ ਆਹ ਦਿਖਾਈ ਤਸਵੀਰ ਇੱਧਰ ਦੀ। ਆ ਜਿਹੜਾ ਮੁੰਡੇ ਨੇ ਹੈਂਡਲ ਲਾਇਆ, ਇਹ ਹੈਂਡਲ ਕਾਹਦਾ ਬਈ? ਮਰੂਤੀ ਦਾ?
ਸਟੀਅਰਿੰਗ ਮਰੂਤੀ ਦਾ ਜੀ।
ਹਾਂ ਠੀਕ ਹੈ।
ਇਹਨੂੰ ਲੋਕ ਵੀ ਲੱਗਦਾ ਹੈਗਾ ਸਟੀਅਰਿੰਗ ਨੂੰ, ਇਹਨੂੰ ਲੋਕ ਵੀ ਲੱਗਦਾ, ਲੋਕ ਲੱਗ ਗਿਆ।
ਇਹਨੂੰ ਲ- ਲਾ ਕੇ ਵਿਖਾਇਓ ਲੋਕ। ਲੈ ਵੀ ਆਹ ਵੇ। ਅੱਛਾ ਕਿਆ ਬਈ ਚੋਰੀ ਚੋਰੀ ਨਹੀਂ ਹੋ ਸਕਦਾ ਇਹ?
ਚੋਰੀ ਤਾਂ ਕੀ ਕਰਨਾ ਕਿਸੇ ਨੇ, ਚੱਲਦਾ ਹੀ ਨਹੀਂ ਪਹਿਲੀ ਗੱਲ ਇਹ ਕਿਸੇ ਤੋਂ, ਮੇਰੇ ਤੋਂ ਹੀ ਚੱਲਦਾ ਹੈਗਾ।
ਹਾਂ। ਅੱਛਾ।
ਬਸ ਐਂ ਵੀ ਖੜੇ ਦਾ ਸਟੀਅਰਿੰਗ ਹਿਲਾਈ ਜਾਂਦੇ ਹੈਗੇ ਆ, ਉਹ ਦਿੱਕਤ ਆਉਣ ਲੱਗ ਜਾਂਦੀ ਆ ਮੁੜ ਕੇ।
ਹੂੰ ਹੂੰ ਠੀਕ ਹੈ। ਤੇ ਆਹ ਜਿਹੜੀਆਂ ਸੁੱਚਾ ਸੱਚਾ ਬਈ, ਆਹ ਕਾਹਦੇ ਵਾਸਤੇ ਲਾਈਆਂ?
ਇਹ ਸੁੱਚਾਂ ਲਾਈਟਾਂ ਦੀਆਂ ਹੈਗੀਆਂ, ਹਾਰਨ ਦੀਆਂ ਹੈਗੀਆਂ।
ਹੂੰ ਅੱਛਾ,
ਤੇ ਡੀਪਰ ਵਾਲੀਆਂ ਹੈਗੀਆਂ।
ਠੀਕ ਹੈ। ਫੇਰ ਬਾਈ ਇਹ ਤੇਲ ਵਾਲੀ ਟੈਂਕੀ ਯਾਰ, ਇਹ ਇਹ ਤਾਂ ਔਖੀ ਹੋ ਗਈ ਹੋ ਬਣਾਉਣੀ।
ਤੇਲ ਵਾਲੀ ਟੈਂਕੀ ਤਾਂ ਬਹੁਤ ਔਖੀ ਭਾਲੀ ਹੈਗੀ ਆ, ਸ਼ੌਂਕ ਨਾਲ ਹੀ ਤਿਆਰ ਕੀਤੀ।
ਅੱਛਾ, ਐਕਟਿਵਾ ਦੀ।
ਐਕਟੀਵਾ ਦੀ ਟੈਂਕੀ ਹੈਗੀ ਹੈ। ਹਾਂਜੀ
ਬਾਈ ਯਾਰ ਇੰਨੇ ਸਾਧਨ ਲਾ ਕੇ ਇੱਕ ਸਾਧਨ ਤਿਆਰ ਕਰਤਾ ਹੈ।
ਹਾਂਜੀ ਹਾਂਜੀ।
ਹੂੰ, ਠੀਕ ਹੈ। ਇਹ ਫਿਰ ਐਕਟਿਵਾ ਦੀ ਟੈਂਕੀ ਕਿੱਥੋਂ ਲੱਭ ਕੇ ਲਿਆਏ?
ਇਹ ਸਕੂਟਰੀਆਂ ਦਾ ਕੰਮ ਕਰਦਾ ਮੇਰਾ ਯਾਰ ਬੇਲੀ, ਤੇ ਉਹਦੇ ਕੋਲੇ ਪਈ ਸੀਗੀ।
ਹੂੰ। ਅੱਛਾ।
ਬਾ ਪੂਰੀ ਪੂਰੀ ਆ ਗਈ ਫਿੱਟ ਤੇ ਸੋਹਣੀ ਵੀ ਬਹੁਤ ਲੱਗੀ, ਤੇ ਸਾਰੇ ਕਹਿੰਦੇ ਵੀ ਇਹ ਤਾਂ ਬਹੁਤ ਘੈਂਟ ਚੀਜ਼ ਲਾਈ ਹੈ।
ਹੂੰ। ਅੱਛਾ, ਬਹੁਤ ਘੈਂਟ ਚੀਜ਼ ਲਾਈ ਆ। ਹੂੰ ਬਾਈ, ਇਹਦੇ ਕਿੰਨੇ ਵ- ਕਿੰਨੇ ਮਹੀਨੇ ਲੱਗ ਜੇ ਲੱਗ ਗਏ ਜਾਂ ਕਿੰਨੇ ਸਾਲ ਲੱਗ ਗਏ ਇਹਨੂੰ ਤਿਆਰ ਕਰਦੇ?
ਡੇਢ ਸਾਲ ਲੱਗ ਗਏ।
ਡੇਢ ਸਾਲ।
ਹਾਂਜੀ
ਠੀਕ ਹੈ। ਤਾਂ ਮਿੱਤਰੋ ਮੈਂ ਇੱਕ ਹੋਰ ਦਿਖਾ ਦਿੰਨਾ। ਬਾਈ ਨੇ ਵੈਸੇ ਟਰਾਲੀ ਬਾਈ ਦੀ ਇੱਕ ਹੋਰ ਬਣ ਰਹੀ ਆ, ਉਹਦੀ ਥਾਂ ਤੇ ਬਾਈ ਨੇ ਰੇੜਾ ਪਾਇਆ ਹੋਇਆ ਹੈ ਨਾ ਬਾਈ?
ਹਾਂਜੀ ਹਾਂਜੀ।
ਹੂੰ, ਇਹ ਫਿਰ ਇਹਦੇ ਪੱਠੇ ਪੁੱਠੇ ਜਾਂ ਕੋਈ ਹੋਰ ਸਮਾਨ ਸਮੂਨ ਲਿਆਉ ਖਿੱਚ ਲੈਂਦਾ ਇਹ?
ਹਾਂ, ਪੱਠੇ ਕੈਂਪਰ ਦਾ ਕੰਮ ਹੈ ਮੇਰਾ, ਕੈਂਪਰ ਸਪਲਾਈ ਕਰਦਾ ਮੈਂ, ਉਹ ਛੱਡਣ ਜਾ ਵੜਨਾ, ਜਾਂ ਮੇਰਾ ਬੂਟਿਆਂ ਦਾ ਕੰਮ ਹੈਗਾ ਤੇ ਉਹ ਬਸ ਬੂਟੇ ਲਾਉਣ ਜਾਂਦਾ ਹੁੰਦਾ ਮੈਂ।
ਹੂੰ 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 ਬਾਈ ਇਹ ਭਾਰ ਕਿੰਨਾ ਕੁ ਖਿੱਚ ਲੈਂਦਾ ਵਾ?
ਭਾਰ ਇੱਕ ਵਾਰੀ ਤਾਂ ਸਾਢੇ ਪੰਜ ਕੁਇੰਟਲ ਖਿਚਾਇਆ ਇਸ ਤੋਂ, ਭਾਰ ਬਹੁਤ ਵਧੀਆ ਖਿੱਚਦਾ ਹੈਗਾ।
ਹੂੰ ਹੂੰ ਭਾਰ ਬਹੁਤ ਵਧੀਆ ਖਿੱਚਦਾ।
ਹਾਂਜੀ।
ਹੂੰ, ਕਿਆ ਬਾਤ ਹੈ। ਇੱਧਰੋਂ ਆ ਜਾਓ, ਮੈਂ ਤੁਹਾਨੂੰ ਇੱਕ ਛੋਟੇ ਟਾਇਰ ਹੋਰ ਦਿਖਾ ਦਿੰਦਾ। ਆਹ ਪਿਛਲੇ ਟਾਇਰ ਵੀ ਯਾਰ ਬਹੁਤ ਸੋਹਣੇ ਲਾਏ ਆ ਮੁੰਡੇ ਨੇ।
ਇਹ ਵੱਡੇ ਟਰੈਕਟਰਾਂ ਦੇ ਛੇ ਸੋਲਾਂ ਦੇ ਮੂਹਰਲੇ ਟਾਇਰ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਯਾਰ ਬਾਈ ਘਰਦਿਆਂ ਨੇ ਇਹ ਗੱਲ ਨਹੀਂ ਕਹੀ ਇੰਨਾ ਖਰਚਾ ਕਰੀ ਇੰਨਾ ਪਤੰਦਰਾ, ਕੋਈ ਮੱਝ ਲੈ ਲਾ, ਕੋਈ ਗਾਂ ਲੈ ਲਾ, ਕੰਮ ਆ ਜੂਗੀ, ਇਹਨੇ ਕਿਹੜਾ ਦੁੱਧ ਦੇਣਾ?
ਨਹੀਂ ਨਹੀਂ, ਇਹ ਮੈਂ ਬਸ ਵੀ ਪੰਜ ਸੌ ਜੋੜ ਲਿਆ, ਹਜ਼ਾਰ ਜੋੜ ਲਿਆ, ਬਾ ਐਂ ਸਮਾਨ ਲਿਆਈ ਗਿਆ, ਵੀ ਇਕੱਠੇ ਨਹੀਂ ਲਾਏ ਮੈਂ, ਜੋੜ ਜੋੜ ਕੇ ਲਾਏ ਆ।
ਹੂੰ। ਅੱਛਾ, ਜੋੜ ਜੋੜ ਕੇ ਲਿਆਂਦਾ ਇਹ। ਹੂੰ ਬਾਈ ਫਿਰ ਹੁਣ ਤਾਂ ਬਹੁਤ ਜਾਣੇ ਕਹਿੰਦੇ ਹੋਣਗੇ ਸਾਨੂੰ ਇਹਦੇ ਨਾਲ ਦਾ ਤਿਆਰ ਕਰਦੇ ਟਰੈਕਟਰ।
ਬਹੁਤ ਜਣੇ ਆਏ ਆ, ਬਹੁਤ ਜਣੇ, ਬਹੁਤ ਜਣੇ ਆਏ ਹੈਗੇ ਆ।
ਹੂੰ ਫੇਰ ਬਾਈ ਕਰ ਕੁਰ ਦਿੰਦੇ ਆਰਡਰ ਤੇ?
ਆਰਡਰ ਤੇ ਹਜੇ ਕ- ਬਸ ਵੀ ਲਾਰਾ ਜਿਹਾ ਲਾ ਕੇ ਤੁਰ ਜਾਂਦੇ ਹੈਗੇ ਆ।
ਹਾਂ।
ਆਪਾਂ ਤਾਂ ਹੁਣ ਅਗਲੇ ਨਾਲ ਧੱਕਾ ਨਹੀਂ ਕਰ ਸਕਦੇ ਗੇ, ਵੀ ਦੇਖ ਕੇ ਅਗਲੇ ਦੀ ਰੂਹ ਖੁਸ਼ ਹੁੰਦੀ ਹੈਗੀ ਵੀ ਵਾਕਈ ਯਾਰ ਟਰੈਕਟਰ ਬਣਾਇਆ।
ਹੂੰ ਹੂੰ ਤੇ ਜੇ ਅਗਲਾ ਤੁਹਾਨੂੰ ਕਹਿੰਦਾ ਇੱਧਰ ਇੱਧਰਲਾ ਪਾਸਾ ਵੀ ਦਿਖਾ ਦੇ ਬਾਈ, ਮੈਂ ਕੈਮਰਾਮੈਨ ਨੂੰ ਕਹਿੰਦਾ ਵੀ ਇੱਧਰੋਂ ਵੀ ਪਾਸਾ ਦਿਖਾ ਦੇ, ਐ ਬੈਟਰੀ ਬੂਟਰੀ ਰੱਖੀ ਆ, ਸਲੈਂਸਰ ਸਲੂੰਸਰ ਲੱਗਿਆ, ਪੂਰੀ ਟੌਰ ਆ। ਤੇ ਬਾਈ ਜੇ ਕੋਈ ਹੁਣ ਕਵੇ ਵੀ ਆਪਣਾ ਮੈਨੂੰ ਇਹਦੇ ਨਾਲ ਦਾ ਤਿਆਰ ਕਰ ਦਿਓ, ਫਿਰ ਤਿਆਰ ਕਰ ਦਿੰਦੇ ਹੋ?
ਕਰ ਦਾਂਗੇ ਜੀ।
ਹਾਂ ਜੀ।
ਹਾਂਜੀ।
ਠੀਕ। ਕਿੰਨੇ ਕਿੰਨਾ ਕੁ ਖਰਚ ਆਉਂਦਾ ਬਾਈ ਤਿਆਰ ਕਰਨ ਤੇ?
ਇਸ ਤੇ ਲੱਗ ਜੂਗਾ ਜੀ, ਮੈਂ ਮਿਹਨਤ ਨਹੀਂ ਲਾਈ ਗੀ ਵਿੱਚ, ਇੱਕ ਪੰਦਰਾਂ ਤਾਂ ਊਂ ਆ ਸਮਾਨ ਸਮੂਨ ਦਾ ਬਸ, ਵੀ ਕੱਟਾ ਵੱਢੀ ਦਾ, ਬਿਜਲੀ ਦਾ, ਬਸ ਉਹ ਸਿਸਟਮ ਹੈਗਾ ਵੀ ਬਸ ਦਸ ਪੰਦਰਾਂ ਹਜ਼ਾਰ ਉੱਤੇ ਹੋਰ ਲੱਗ ਜੂਗਾ, ਇੱਕ ਤੀਹ ਤੱਕ ਪੂਰਾ ਕੰਪਲੀਟ ਮਿਲ ਜੂਗਾ।
ਹੂੰ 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 ਠੀਕ ਠੀਕ ਹੈ। ਹੂੰ ਠੀਕ ਹੈ ਬਾਈ। ਜਿਵੇਂ ਮੈਂ ਇਧਰੋਂ ਇੰਜਣ ਵੇਖਿਆ ਸੀ, ਇੰਜਣ ਦੇ ਵੈਸੇ ਤਾਂ ਕਿੱਕ ਲੱਗੀ ਆ ਸੇ ਹਨਾ?
ਹਾਂਜੀ। ਇਹ ਕਿੱਕ ਹੈ ਜੀ, ਇਹ ਐਮਰਜੈਂਸੀ ਵਾਸਤੇ ਲਾਈ ਹੈ ਕਿੱਕ ਜੀ, ਹੁਣ ਸੈਲਫ ਸਟਾਰਟ ਹੈਗਾ।
ਕਿੱਕ ਲੱਗੀ ਆ। ਅੱਛਾ, ਜਿਵੇਂ ਆਪਾਂ ਆਸ਼ੇ ਦਾ ਹੈਂਡਲ ਮਾਰ ਲੈਨੇ ਆ।
ਹਾਂਜੀ ਹਾਂਜੀ, ਜਮਾਂ ਸੇਮ।
ਅੱਛਾ, ਇਹ ਕਿੱਕ ਕਿਵੇਂ ਮਾਰਦੀ ਆ? ਮਾਰ ਕੇ ਵਿਖਾਇਓ ਸਾਨੂੰ ਕਿੱਕ।
ਇਹ ਕਿੱਕ ਹੁਣ ਤਾਂ ਹੀ ਉੱਪਰ ਕਰਕੇ ਲਾ ਰੱਖੀ ਹੈ, ਲੋੜ ਨਹੀਂ ਨਾ ਪਈਗੀ ਤੇ ਇਸ ਕਰਕੇ ਕੱਢਣੀ ਔਖੀ ਹੋ ਜੂਗੀ ਹੁਣ।
ਅੱਛਾ ਅੱਛਾ ਵੀ ਇਹ, ਅੱਛਾ ਵੀ ਇਹ ਸੈਲਫ ਸਟਾਰਟ ਆ।
ਹੁਣ ਮੇਰੀ ਸੈਲਫ ਹੀ ਚੱਲਦੀ ਹੈ, ਸੈਲਫ ਸਟਾਰਟ ਹੈ।
ਲੈ ਵੀ ਚੱਲਦੀ ਵੀਡੀਓ 'ਚ ਬਾਈ ਸੈਲਫ ਸਟਾਰਟ ਕਰਕੇ ਵਿਖਾ ਦਿਓ ਸਾਨੂੰ, ਚੜ੍ਹ ਜਾਓ ਟਰੈਕਟਰ ਤੇ।
ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਬਹੁਤ ਕਮਾਲ ਆ। ਪੰਜਾਬ ਦੇ ਵਿੱਚ ਰਹਿ ਕੇ ਕੁਝ ਵੀ ਹੋ ਸਕਦਾ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਬਹੁਤ ਘੈਂਟ ਆ। ਇਹ ਆਹ ਸੁੱਚ ਛੱਡਣੀ ਪੈਂਦੀ ਆ, ਆਹ ਸੈਲਫ ਸਟਾਰਟ ਆ, ਕਿਆ ਬਾਤ ਆ, ਦੁੱਗ ਦੁੱਗ ਕਰਦਾ। ਠੀਕ ਹੈ ਬਾਈ, ਕਰ ਲਓ ਬੰਦ ਫਿਰ। ਤੇ ਫੀਲਿੰਗ ਕਿਵੇਂ ਆਉਂਦੀ ਆ ਬਾਈ?
ਫੀਲਿੰਗ ਤਾਂ ਬਈ ਪੁੱਛੋ ਨਾ।
ਹੈਂ, ਦੱਸੋ ਫਿਰ ਹੀ।
ਇਹ ਤਾਂ ਵੀ ਵੱਡਾ ਬੰਦਾ ਜਿਵੇਂ ਜਾਂਦਾ ਨਾ ਰੋਲਸ ਰੋਇਸ 'ਚ, ਤੇ ਉਹ ਸਾਨੂੰ ਉਹ ਜਿਹੀ ਫੀਲਿੰਗ ਆਉਂਦੀ ਹੈ।
ਹਾਂ, ਉਹੋ ਜਿਹੀ ਫੀਲਿੰਗ ਆਉਂਦੀ ਆ।
ਹਾਂਜੀ।
ਲੋਕ ਫਿਰ ਖੜ ਖੜ ਕੇ ਵੇਖਦੇ ਹੋਣਗੇ ਯਾਰ ਵੀ ਆ ਕਿੱਧਰੋਂ ਆਈ ਜਾਂਦਾ ਟਰੈਕਟਰ ਜਾ।
ਖੜ ਖੜ ਕੇ। ਸਹੀ ਹੈ, ਖੜ ਖੜ ਕੇ ਦੇਖਦੇ ਜੀ।
ਹੂੰ ਹੂੰ ਠੀਕ।
ਹੱਸਦੇ ਬਹੁਤ ਜਣੇ ਆ ਦੇਖ ਦੇਖ ਕੇ ਜਦੋਂ ਜਾਂਦੇ ਹਾਂ ਅਸੀਂ ਬੂਟੇ ਲੈਣ ਬਠਿੰਡੇ, ਵੀ ਇਹ ਤਾਂ ਯਾਰ ਨਵੀਂ ਭੈਂ ਤਕਨੀਕ ਜੀ ਕੱਢਤੀ, ਵੀ ਹੈ ਤਾਂ ਟਰੈਕਟਰ ਹੀ ਭੈਂ ਵੀ ਐਂ ਭੱਜਿਆ ਜਾਂਦਾ ਹੈ।
ਅੱਛਾ। ਹੂੰ ਹੂੰ ਤੇ ਬਾਈ ਫਿਰ ਪ- ਤੁਹਾਨੂੰ ਪੁ- ਪੁਲਿਸ ਵਾਲੇ ਨਹੀਂ ਰੋਕਦੇ ਜਾਂ ਤੁ- ਤੁਹਾਨੂੰ ਥਾਣੇ ਵਾਲੇ ਰੋਕਦੇ ਹੋਣਗੇ, ਨਾਕੇ ਵਾਲੇ ਕਹਿੰਦੇ ਹੋਣਗੇ ਯਾਰ ਵੀ ਆਹ ਜੁਗਾੜ ਆ, ਰੋਕਦੇ ਹੋਣਗੇ ਉਹ?
ਨਹੀਂ, ਹਜੇ ਤੱਕ ਤਾਂ ਨਹੀਂ ਰੋਕਿਆ ਜੀ।
ਅੱਛਾ।
ਬਾਕੀ ਮਿਹਰਬਾਨੀ ਰੱਬ ਦੀ ਵੀ ਚਲਾਈ ਜਾਂਦਾ।
ਹੂੰ ਹੂੰ ਠੀਕ ਠੀਕ ਹੈ। ਕ- ਕਈ ਮੈਨੂੰ ਮੈਨੂੰ ਤਾਂ ਲੱਗਦਾ ਕਈ ਪੁਲਿਸ ਵਾਲੇ ਵੀ ਫੈਨ ਹੋਣਗੇ, ਕਹਿੰਦੇ ਹੋਣਗੇ ਬਈ ਸਾਨੂੰ ਵੀ ਤਿਆਰ ਕਰ ਦੇ।
ਪੁਲਿਸ ਵਾਲੇ ਤਾਂ ਬਹੁਤ ਖੜੇ ਆ ਮੇਰੇ ਕੋਲ, ਵੀ ਯਾਰ ਇਹ ਤਾਂ ਤੂੰ ਸਿਰੇ ਹੀ ਲਾਤਾ ਯਾਰ ਕੰਮ, ਵੀ ਬਹੁਤ ਸੋਹਣਾ ਲੱਗਦਾ ਹੈਗਾ।
ਅੱਛਾ, ਕੀ? ਅੱਛਾ, ਐਂ ਕਹਿੰਦੇ ਆ। ਹੂੰ
ਉਹ ਪੁੱਛ ਆਪ ਵੀ ਪੁੱਛਦੇ ਆ ਪੁਲਿਸ ਵਾਲੇ ਵੀ ਤੈਨੂੰ ਪੁਲਿਸ ਵਾਲੇ ਨੇ ਨਹੀਂ ਰੋਕਿਆ ਯਾਰ, ਵੀ ਪੁਲਿਸ ਵਾਲਾ ਬਣ ਕੇ ਪੁਲਿਸ ਵਾਲਾ ਪੁੱਛੀ ਜਾਂਦਾ ਵੀ ਰੋਕਿਆ ਨਹੀਂ।
ਹੂੰ ਅੱਛਾ, ਫੇਰ ਬਈ? ਹੂੰ ਹੂੰ ਰੋਕਦੀ ਰੋਕਦੀ ਨਹੀਂ ਪੁਲਿਸ ਫਿਰ?
ਨਹੀਂ, ਪੁਲਿਸ ਨਹੀਂ ਰੋਕਦੀ।
ਠੀਕ ਹੈ। ਫਿਰ ਆ ਕਹਿਣ ਦਾ ਮਤਲਬ ਲੋਕ ਬਹੁਤ ਫੈਨ ਹੋਣਗੇ ਫਿਰ ਟਰੈਕਟਰ ਦੇ।
ਹਾਂਜੀ ਹਾਂਜੀ।
ਹੂੰ ਯਾਰ ਕਿਆ ਬਾਤ ਹੈ ਬਾਈ, ਸਾਰਾ ਮੈਨੂੰ ਵੈਸੇ ਤਾਂ ਕਨਸੈਪਟ ਬਹੁਤ ਘੈਂਟ ਲੱਗਿਆ। ਐ ਫਿਰ ਤੇ ਡ- ਡਿੱਕ ਡੁੱਕ ਲਾਉਣ ਵਾਲੇ ਕਿਵੇਂ ਸੋਚਿਆ?
ਡੈਕ ਬਸ ਵੀ ਗਾਣਿਆਂ ਦਾ ਵੀ ਸ਼ੌਂਕ ਹੈਗਾ।
ਅੱਛਾ, ਵੀ ਕਾਹਨੂੰ ਇਹ ਟਰੈਕਟਰ ਗਾਣਿਆਂ ਬਿਨਾਂ ਅਧੂਰਾ।
ਸੁਣਨਾ ਸੁਣਨਾ ਆ ਜਾਇਆ ਨਹੀਂ ਜਾਂਦਾ ਹੈਗਾ, ਸੁਣਨਾ ਨਹੀਂ ਜਾਇਆ ਜਾਂਦਾ ਹੈਗਾ।
ਅੱਛਾ, ਠੀਕ ਹੈ, ਕਿਆ ਬਾਤ ਹੈ ਫਿਰ।
ਫਿਰ ਗਾਣੇ ਲਾ ਕੇ ਫੇਰ ਹੀ ਜਾਂਦਾ।
ਹੂੰ ਠੀਕ ਹੈ ਬਈ। ਅ, ਇਹ ਟਰੈਕਟਰ ਬਣਾਉਣ ਦੇ ਵਿੱਚ ਤੁਹਾਡਾ ਸਭ ਤੋਂ ਵੱਧ ਸਹਿਯੋਗ ਕਿਹਨੇ ਦਿੱਤਾ? ਫਿਰ ਘਰ ਦੇ ਵਿੱਚੋਂ ਗੱਲ ਕਰ ਲਈਏ, ਕਿਹਨੇ ਸਹਿਯੋਗ ਦਿੱਤਾ ਤੁਹਾਡਾ?
ਇਹ ਡੈਡੀ ਨੇ ਜੀ।
ਡੈਡੀ ਨੇ?
ਹਾਂਜੀ।
ਕੀ ਕਿਹਾ ਉਹਨਾਂ ਨੇ ਫਿਰ?
ਉਹ ਕਹਿੰਦੇ ਚੱਲ ਲੱਗਿਆ ਰਹਿ, ਹੁਣ ਕਿਹੜਾ ਤੂੰ ਹਟਣਾ ਹੈਗਾ।
ਹੂੰ ਬਾਈ ਹੁਣ ਤਾਂ ਤੂੰ ਜੇਦੀ ਪੈ ਗਿਆ ਕਹਿੰਦੇ ਹੋਣਗੇ।
ਹੂੰ, ਜੇਦੀ ਪੈ ਗਿਆ, ਹਾਂਜੀ।
ਹੂੰ
ਤੇ ਉਹਨਾਂ ਨੇ ਫਿਰ ਦਿੱਤੇ ਮੈਨੂੰ ਦਸ ਪੰਦਰਾਂ ਹਜ਼ਾਰ ਰੁਪਈਆ, ਫਿਰ ਉਸ ਚੋਂ ਲਾਏ ਮੈਂ ਪੈਸੇ।
ਹੂੰ ਠੀਕ ਹੈ। ਤੇ ਬਈ ਅ, ਬੇ- ਬੇਬੇ ਨੇ ਨਹੀਂ ਝਿੜਕਿਆ? ਕਿਉਂਕਿ ਮਾਵਾਂ ਝਿੜਕਦੀਆਂ ਹੁੰਦੀਆਂ ਵੀ ਪੁੱਤ ਰਹਿਣ ਦੇ, ਕਿਉਂ ਐਵੇਂ ਪੰਗਾ ਲੈਣ ਲੱਗਿਆ?
ਨਹੀਂ, ਮੇਰੀ ਮੰਮੀ ਨਹੀਂ ਬੋਲਦੀ, ਮੇਰੀ ਦਾਦੀ ਬੋਲਦੀ ਹੈ ਬਹੁਤ ਜ਼ਿਆਦਾ।
ਕੀ ਕਹਿੰਦੀ ਦਾਦੀ ਫਿਰ?
ਦਾਦੀ ਕਹਿੰਦੀ ਹੁੰਦੀ ਹੈਗੀ ਵੀ ਆਹ ਕਬਾੜ ਖਾਨਾ ਕਿੱਥੋਂ ਇਕੱਠਾ ਕੀਤਾ ਹੈਗਾ, ਕਬਾੜ ਨੂੰ ਵੇਚ ਇਹਨੂੰ, ਵੀ ਕਿੱਧਰ ਪੁੱਠੇ ਪੰਗੇ ਕਰਨ ਲੱਗਿਆ, ਆਪਦੇ ਕੰਮ ਕਰ ਲਾ ਕੋਈ ਹੋਰ।
ਹਾਂ। ਹੂੰ ਹੂੰ ਠੀਕ ਹੈ, ਬਹੁਤ ਬਹੁਤ ਸੋਹਣਾ ਤਿਆਰ ਕੀਤਾ ਬਾਈ।
ਹਾਂਜੀ।
ਇੱਕ ਇੱਕ ਚੀਜ਼ ਹੋਰ, ਸਾਰਾ ਕੁਝ ਠੀਕ ਆ, ਆ ਜਾਓ ਇੱਧਰ, ਆ ਜਾਓ ਹਨਾ, ਇੱਧਰ ਆਪਾਂ ਗੱਲਬਾਤ ਕਰ ਲੈਂਦੇ ਆ ਫੇਰ। ਤੇ ਬਾਈ ਬਾਕੀ ਦਾ ਸਾਰਾ ਕੁਝ ਠੀਕ ਹੈ, ਫਿਰ ਇਹ ਇਹ ਕਿੱਥੋਂ ਸੋਚਿਆ ਵੀ ਇਹਦਾ ਨਾਂ ਸੋਨਾਲੀਕਾ ਰੱਖਣਾ ਜਾਂ ਲੁੱਕ ਸੋਨਾਲੀਕਾ ਵਰਗੀ ਬਣਾਉਣੀ ਆ?
ਇਹ ਤਾਂ ਬਸ ਇਹ ਨੀਲਾ ਰੰਗ ਹੀ ਸੋਹਣਾ ਲੱਗਦਾ ਹੈਗਾ ਤੇ ਇਸ ਲਈ ਪਹਿਲਾਂ ਤਾਂ ਸਾਡੇ ਕੋਲ ਲਾਲ ਟਰੈਕਟਰ ਹੈਗੇ ਆਸ਼ਾ, ਤਿੰਨ ਆਸ਼ਾ ਹੈਗੇ ਆ, ਤੇ ਆਰ ਓ ਵਾਸਤੇ ਰੇਹੜੀ ਰੱਖ ਰੱਖੀ ਹੈ।
ਹੂੰ। ਅੱਛਾ। ਹੂੰ ਹੂੰ
ਤੇ ਮੈਂ ਕਿਹਾ ਵੀ ਇੱਕ ਰੇਹੜੀ ਹੋਰ ਲੈ ਲਈ ਹੈ, ਫਿਰ ਰੇਹੜੀ ਦਾ ਕੈਂਸਲ ਹੋ ਗਿਆ, ਫਿਰ ਮੈਂ ਆਹ ਤਿਆਰ ਕੀਤਾ ਜੀ।
ਹੂੰ।
ਬਸ ਇਸ 'ਤੇ ਲੱਦ ਲੁੱਦ ਕੇ ਕੈਂਪਰ ਲੈ ਜਾਂਦੇ ਹਾਂ।
ਠੀਕ ਹੈ ਬਾਈ। ਇੱਕ ਚੀਜ਼ ਇੱਕ ਇੱਕ ਚੀਜ਼ ਹੋਰ ਦੱਸੋ, ਜੇ ਕੋਈ ਕਹਿੰਦਾ ਵੀ ਭਾਈ ਮੈਂ ਅਰਜਨ ਤਿਆਰ ਕਰਾਉਣਾ, ਮੈਂ ਜੌਂਡੀਅਰ ਵਰਗਾ ਬਣਾਉਣਾ, ਉਹ ਉਦਾਂ ਦਾ ਵੀ ਤਿਆਰ ਕਰ ਦੋਗੇ ਫਿਰ?
ਤੇ ਉੱਦਾਂ ਦਾ ਵੀ ਹੋ ਜਾਊਗਾ ਜੀ।
ਉਦਾਂ ਦਾ ਵੀ ਹੋ ਜਾਊਗਾ।
ਉਹ ਤਾਂ ਸ਼ੇਪ 'ਤੇ ਹੀ ਹੈ ਬਸ, ਵੀ ਥੱਲੜਾ ਹਿੱਸਾ ਤਾਂ ਉਵੇਂ ਹੀ ਬਣ ਜਾਊਗਾ, ਉੱਪਰਲੀ ਸ਼ੇਪ ਚੇਂਜ ਹੋ ਜਾਊਗੀ।
ਹੂੰ। ਕਿਆ ਬਾਤ ਹੈ ਬਾਈ।
ਹਾਂਜੀ।
ਬਾਈ ਫਿਰ ਕਿੰਨਾ ਟਾਈਮ ਬਿਲਡਿੰਗ ਦਾ ਕੰਮ ਕੁਮ ਸਿੱਖਿਆ ਤੁਸੀਂ?
ਮੈਂ ਡੇਢ ਦੋ ਸਾਲ ਲਾਏ ਹੋਏ ਆ ਵੈਲਡਿੰਗ ਦੇ ਕੰਮ 'ਤੇ, ਅਤੇ ਕਾਰਾਂ ਦੀ ਡੈਂਟਿੰਗ ਪੇਂਟਿੰਗ ਦਾ ਵੀ ਕੰਮ ਕੀਤਾ ਹੋਇਆ, ਬਾਈਕ ਦਾ ਵੀ ਕੰਮ ਕੀਤਾ ਹੋਇਆ ਹੈਗਾ, ਲੱਕੜ ਦਾ ਵੀ ਕੀਤਾ ਹੋਇਆ ਹੈਗਾ, ਸਾਰੇ ਕੰਮ ਕੀਤੇ ਹੋਏ ਜੀ।
ਹੂੰ ਹੂੰ। ਅੱਛਾ, ਸਾਰੇ ਕੰਮ ਜਾਣਦਾ ਹੈ ਬਾਈ। ਹੂੰ। ਕਿਆ ਬਾਤ ਹੈ। ਹੂੰ, ਇ- ਇੰਜਣ ਉਂਜਣ ਵੀ ਫਿਰ ਆਪ ਹੀ ਫਿੱਟ ਕੀਤਾ?
ਇੰਜਣ ਵੀ ਆਪ ਹੀ ਫਿੱਟ ਕੀਤਾ ਜੀ, ਬਸ ਵੀ ਮਾੜਾ ਜਿਹਾ ਨਾ ਕਾਰਬੇਟਰ 'ਚ ਦਿੱਕਤ ਆ ਗਈ ਸੀਗੀ ਜਦੋਂ ਲਿੱਤਾ ਸੀਗਾ, ਉਹ ਕੰਮ ਕਰਾਇਆ ਸੀਗਾ, ਅਤੇ ਬਾਕੀ ਤਾਂ ਆਪ ਹੀ ਸਾਰਾ ਏ ਟੂ ਜ਼ੈਡ ਆਪ ਹੀ ਕੀਤਾ ਹੋਇਆ ਕੰਮ ਜੀ।
ਹਾਂ। ਹੂੰ ਹੂੰ ਹੂੰ। ਬਿਜਲੀ ਬੂਜਲੀ ਦੀ ਫਿਟਿੰਗ ਵੀ ਆਪ ਹੀ ਕੀਤੀ ਆ ਹੈ?
ਸਾਰਾ ਆਪ ਹੀ ਕੀਤਾ ਸਾਰਾ।
ਕਿਆ ਬਾਤ ਹੈ। ਇੰਨਾ ਇੰਨਾ ਦਿਮਾਗ ਕਿੱਥੋਂ ਲੈ ਕੇ ਆਂਦਾ ਬਾਈ? ਕਿਤੋਂ ਕਿ ਦੇਖਿਆ ਭੁੱਖਿਆ ਸੀ?
ਦਿਮਾਗ ਸ਼ੁਰੂ ਸ਼ੁਰੂ ਤੋਂ ਹੀ ਮੈਨੂੰ ਕਹਿੰਦੇ ਹੁੰਦੇ ਸੀ ਰਿਸ਼ਤੇਦਾਰ, ਇਹਦਾ ਭਾਂਡੇ ਭੰਨਦਾ, ਇਹ ਕਲਾਕਾਰ ਹੀ ਬਣੂ ਕੋਈ, ਇਹ ਭਾਂਡੇ ਬਹੁਤ ਭੰਨਦਾ ਹੈਗਾ, ਪੇਚਕਸ ਚੱਕੀ ਰੱਖਦਾ, ਹਥੌੜੀਆਂ ਚੱਕੀ ਰੱਖਦਾ, ਅਤੇ ਬਸ ਇੱਥੇ ਹੀ ਬਸ ਬਣਾ ਲਿਆ।
ਹਾਂ। ਅੱਛਾ ਅੱਛਾ। ਹਾਂ। ਹੂੰ। ਠੀਕ ਹੈ। ਜਿਵੇਂ ਆਪਾਂ ਅਸਲੀ ਟਰੈਕਟਰ ਆ, ਵੈਸੇ ਤਾਂ ਇਹ ਵੀ ਨਕਲੀ ਨਹੀਂ, ਇਹ ਵੀ ਅਸਲੀ ਆ, ਮਿੰਨੀ ਮਿੰਨੀ ਟਰੈਕਟਰ ਆ ਹਨਾ, ਗੁੱਸਾ ਨਾ ਕਰੋ ਜੇ।
ਇਹ ਵੀ ਅਸਲੀ।
ਇਹ ਜਿਹੜਾ ਟਰੈਕਟਰ ਆ, ਜਿਵੇਂ ਆਪਾਂ ਚਾਬੀ ਔਨ ਕਰ ਲਈ ਹਨਾ, ਜਾਂ ਸੈਲਫ ਮਾਰਤੀ, ਉਹਦਾ ਨੁਕਸਾਨ ਕਰ ਜਾਂਦਾ, ਜਾਂ ਜਵਾਕ ਹਾਰਨ ਮਾਰਦਾ ਹਨਾ, ਇਹ ਇਹ ਤਾਂ ਨਹੀਂ ਨੁਕਸਾਨ ਨੁਕਸੂਨ ਜ਼ਿਆਦਾ ਕਰਦਾ?
ਹਾਂਜੀ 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 ਹਾਂਜੀ। ਨਹੀਂ, ਇਸ 'ਚ ਨੁਕਸਾਨ ਦੀ ਕੋਈ ਗੱਲ ਨਹੀਂ ਆ, ਬੰਦ ਹੋ ਜਾਂਦੇ, ਵਿੱਚ ਵੱਜ ਕੇ ਬੰਦ ਹੋ ਜਾਊਗਾ ਬਸ।
ਹੂੰ ਹੂੰ। ਇਹਨੂੰ ਕਿੰਨੀ ਕੁ ਉਮਰ ਦਾ ਬੱਚਾ ਚਲਾ ਸਕਦਾ ਜਾਂ ਕਿੰਨੀ ਕੁ ਉਮਰ ਦਾ ਬੰਦਾ ਚਲਾ ਸਕਦਾ?
ਇਹ ਤਾਂ ਬਸ ਵੀਹ ਬਾਈ ਤੋਂ ਉੱਤੇ ਉੱਤੇ ਚਲਾ ਸਕਦਾ ਹੈਗਾ, ਬੱਚਿਆਂ ਦੇ ਕੰਮ ਦੀ ਚੀਜ਼ ਹੈ ਨਹੀਂ ਗੀ।
ਹੂੰ ਹੂੰ। ਬਾ- ਅੱਛਾ, ਬੱਚਾ ਵ- ਜਿਹੜਾ ਬਜ਼ੁਰਗ ਆ ਉਹ ਘੁਮਾ ਸਕਦਾ, ਕੋਈ ਚੱਕਰ ਨਹੀਂ।
ਉਹ ਘੁਮਾ ਸਕਦਾ ਹੈਗਾ, ਬੱਚੇ ਨਹੀਂ ਚਲਾ ਸਕਦੇ ਗੇ।
ਅੱਛਾ, ਬੱਚੇ ਨਹੀਂ ਚਲਾ ਸਕਦੇ ਇਹ। ਹੂੰ, ਜਾਨ ਵਾਲਾ ਟਰੈਕਟਰ ਆ ਫਿਰ ਤਾਂ ਕਹਿ ਸਕਦੇ ਆਪਾਂ।
ਜਾਨ ਵਾਲਾ ਟਰੈਕਟਰ, ਜਾਨ ਵੀ ਵੀ ਊਂ ਵੀ ਇਸ ਤੋਂ ਪੈਰ ਪੂਰ ਫਸ ਸਕਦਾ, ਚੈਨ ਸਿਸਟਮ ਹੈ ਨਾ ਇਹਦਾ।
ਹੂੰ, ਠੀਕ। ਹੂੰ, ਬਾਈ ਜਿਵੇਂ ਹਾਰਨ ਲਾਏ ਆ, ਵੱਜਦੇ ਵੁਜਦੇ ਵੀ ਆ?
ਇਹ ਵੱਜਦੇ ਵੀ ਹੈ ਜੀ।
ਅੱਛਾ, ਮੈਂ ਇਧਰੋਂ ਚਾਬੀ ਲਾ ਕੇ ਵੇਖ ਲਾਂ ਮੈਂ ਕਿ?
ਇਹ ਇਸ ਤੋਂ ਮੇਨ ਸੁੱਚ ਇਹ, ਇਹ ਮੇਨ ਸੁੱਚ,
ਅੱਛਾ, ਮੇਨ ਸੁੱਚ ਆ। ਇੱਕ ਮਿੰਟ ਖੜ ਜੀ, ਕੈਮਰਾਮੈਨ ਇੱਧਰ ਦੀ ਦਿਖਾ ਦੀ ਬਾਈ। ਆਹ ਮੇਨ ਸੁੱਚ ਆ।
ਆਹ ਮੇਨ ਸੁੱਚ ਹੈਗੀ ਹੈ।
ਠੀਕ ਆ।
ਇਦੋਂ ਬਾਅਦ ਟਰੈਕਟਰ ਸਟਾਰਟ ਹੈ ਬਸ, ਇੱਥੋਂ ਟਰੈਕਟਰ ਸਟਾਰਟ ਹੈ ਇਹ।
ਅੱਛਾ, ਇੱਥੋਂ ਟਰੈਕਟਰ ਸਟਾਰਟ ਆ। ਅੱਛਾ।
ਇਦੋਂ ਬਾਅਦ ਇੰਜਨ ਦੀ ਸੁੱਚ ਆ ਗਈ,
ਹੂੰ, ਆਹ ਇੰਜਨ ਦੀ ਸੁੱਚ ਆ, ਆਹ ਲਾਈਟਾਂ ਦੀ, ਠੀਕ ਹੈ।
ਇਹ ਲਾਈਟਾਂ ਦੀ ਸੁੱਚ ਆ ਗਈ, ਇਹ ਇੰਡੀਕੇਟਰਾਂ ਦੀ ਆ ਗਈ।
ਹੂੰ। ਆਹ ਇੰਡੀ ਆ ਲੈ ਵੀ ਇੰਡੀਕੇਟਰ ਚੱਲ ਪਏ, ਕਿਆ ਬਾਤ ਆ, ਦਿਖਾ ਦੀ ਮੁੰਡਿਆ। ਅੱਛਾ, ਦੂਜੀ ਕਾਹਦੀ ਸੁੱਚ ਆ ਬਈ ਗਾਂਹ ਵਾਲੀ ਫਿਰ?
ਇਹ ਦੂਜੀ ਸੁੱਚ ਇਕੱਠੇ ਜਗਣਗੇ।
ਅੱਛਾ, ਇਕੱਠੇ ਜਗਣਗੇ, ਕਿਆ ਬਾਤ ਹੈ।
ਹਾਂਜੀ, ਇਹ ਤੀਜੀ ਸੁੱਚ ਆਪਣੇ ਸਪੀਕਰ ਦੀ ਲੋਕੇਸ਼ਨ।
ਆ ਲੈ ਵੀ ਨੀਲੇ ਨੀਲੇ ਜਗਦੇ ਆ, ਕਿਆ ਬਾਤ ਹੈ। ਹਾਂ ਬਈ, ਅਗਲੀ।
ਤੇ ਇਦੋਂ ਬਾਅਦ ਆਪਣੇ ਆਹ ਥੱਲੜੇ ਲਾਈਟਾਂ, ਚਾਸੀ ਦੇ ਥੱਲੇ ਲਾਈਟਾਂ।
ਅੱਛਾ, ਥੱਲੇ ਵੀ ਲੱਗੀਆਂ, ਕਿਆ ਬਾਤ। ਅੱਛਾ, ਕਿਆ ਬਾਤ ਹੈ ਬਈ।
ਇਦੋਂ ਬਾਅਦ ਆਪਣੇ ਫਿਰ ਆ ਗਏ ਟ੍ਰੇਨ ਵਾਲੇ ਹਾਰਨ,
ਉਹ ਅੱਛਾ, ਇਹ ਇਹਦਾ ਟ੍ਰੇਨ ਵਾਲੇ ਹਾਰਨ ਹਨਾ ਬਾਈ?
ਇਹ ਟ੍ਰੇਨ ਵਾਲੀ ਆ ਜੀ।
ਅੱਛਾ, ਇੱਕ ਆ ਬਾਈ ਦਿਖਾਈ ਮਾੜਾ ਜਿਹਾ ਜ਼ੂਮ ਕਰਕੇ ਇੱਥੋਂ।
ਇਹ ਵੀ ਹੋਮ ਮੇਡ ਹੀ ਹੈ, ਮੇਰੇ ਹੱਥ ਦੀ ਬਣੀ ਹੋਈ ਹੈ ਵੀ।
ਅੱਛਾ, ਇਹ ਕੀ ਆ ਬਾਈ?
ਇਹ ਮੇਰੇ ਹੱਥ ਦੀ ਬਣੀ ਹੋਈ ਸੁੱਚ ਜੀ।
ਅੱਛਾ, ਤੁਹਾਡੇ ਹੱਥ ਦੀ ਸੁੱਚ ਬਣੀ ਆ।
ਹਾਂਜੀ, ਇਹਨੂੰ ਨੱਪਣਾ ਬਸ, ਇਹਨੇ ਹਾਰਨ ਨੇ ਚੱਲ।
ਅੱਛਾ, ਇਹਨੂੰ ਐਂ ਕਰਨਾ, ਇਹ ਉਹ ਆ ਆ ਹਾਰਨ ਵਿਖਾ ਦੀ, ਆ ਹਾਰਨ ਵੱਜਦੇ ਆ। ਇਹ ਮੈਂ ਇੱਕ ਵਾਰੀ ਤੁਹਾਨੂੰ ਫੇਰ ਮਾਰ ਕੇ ਵਿਖਾ ਦੇਣਾ। ਇਹ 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 ਫਿਰ ਬਾਈ ਕਿੱਥੋਂ ਕਨਸੈਪਟ ਆਇਆ ਸਾਰਾ ਵੀ ਹਾਰਨ ਵੀ ਇਹਦੇ ਆ ਲਾ ਦਈਏ?
ਇਹ ਪਹਿਲਾਂ ਮੈਂ ਜੀ ਤੁਹਾਨੂੰ ਸਹੀ ਦੱਸਾਂ, ਮੈਂ ਲਾਏ ਸੀਗੇ ਹਾਰਨ ਤੇ ਪੁਲਿਸ ਵਾਲਿਆਂ ਨੇ ਘੇਰ ਲਿਆ ਸੀ, ਮੋਟਰਸਾਈਕਲ ਤੇ ਲਾਏ ਸੀਗੇ ਤੇ ਉਹਨਾਂ ਨੇ ਫਿਰ ਥਾਣੇ ਠੂਣੇ ਲਿਆ ਕੇ ਹਾਰਨ ਹੂਰ ਭੰਨਤੇ ਸੀਗੇ ਤੇ ਮੈਨੂੰ ਸ਼ੌਂਕ ਸੀਗਾ ਵੀ ਆਹੀ ਹਾਰਨ ਲਾਵਾਂ ਤੇ ਫਿਰ ਮੈਂ ਇਹ ਨਵੇਂ ਲਿਆ ਕੇ ਲਾਏ ਇਸ ਤੇ।
ਹਾਂ, ਅੱਛਾ ਅੱਛਾ, ਫੇਰ ਬਾਈ? ਅੱਛਾ, ਫੇਰ ਨਹੀਂ, ਉਦੋਂ ਉਦੋਂ ਵੀ ਹਾਰਨ ਇਸੇ ਤੇ ਹੀ ਲੱਗੇ ਸੀ ਟਰੈਕਟਰ ਤੇ?
ਉਦੋਂ ਮੋਟਰਸਾਈਕਲ ਤੇ ਲੱਗੇ ਸੀ, ਉਹਨਾਂ ਨੇ ਉਹ ਭੰਨਤੇ ਜੀ।
ਫਿਰ ਉਹਨੂੰ ਉਹਨਾਂ ਨੇ ਭੰਨ ਤੇ। ਅੱਛਾ,
ਇਸੇ ਕਰਕੇ ਇਹ ਚੀਜ਼, ਇੱਕ ਚੀਜ਼ ਹੋਰ ਦਿਖਾਨਾ ਤੁਹਾਨੂੰ ਮੈਂ, ਆਹ ਹਾਰਨ ਹੋਰ ਲਾਏ ਆ ਮੈਂ ਛੋਟੇ ਜਿਹੇ,
ਹੂੰ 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 ਅੱਛਾ, ਆਹ ਹਾਰਨ ਛੋਟੇ ਆ।
ਆਹ ਵਾਲੇ ਹਾਰਨ ਛੋਟੇ ਆ ਜੀ।
ਅੱਛਾ, ਪੁਲਿਸ ਨੂੰ ਭੁਲੇਖਾ ਲਾਉਣ ਵਾਸਤੇ।
ਪੁਲਿਸ, ਹਾਂ, ਇਹ ਹਾਰਨ ਛੋਟੇ ਲਾਏ
ਠੀਕ ਠੀਕ ਹੈ, ਠੀਕ ਹੈ ਬਾਈ, ਕਿਆ ਬਾਤ ਹੈ। ਚੱਲ ਜੌਨ।
ਵੀ ਨਾਕਿਆਂ ਨੂਕਿਆਂ ਤੇ ਨਾ ਰੋਕੇ ਕੋਈ, ਤੇ ਭੀੜੇ ਥਾਂ 'ਚ ਵੀ ਕੋਈ ਗਲੀਆਂ ਗੁਲੀਆਂ 'ਚ ਫਿਰ ਅਗਲਾ ਇਤਰਾਜ਼ ਕਰਦਾ ਵੀ ਹਾਰਨ ਵੱਡੇ ਲਾਈ ਬੈਠਾ, ਵੀ ਚੱਲ ਸ਼ੌਂਕ ਤਾਂ ਪੂਰਾ ਕੀਤਾ ਹੈਗਾ, ਵੀ ਇਹ ਗਲਤ ਗੱਲ ਹੈਗੀ ਹੈ।
ਹੂੰ ਅੱਛਾ, ਨਾਕਿਆਂ ਤੇ ਆ ਮਾਰ ਦਿੰਦੇ ਹੋ। ਹੂੰ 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 ਨਾਲ ਖਿਆਲ ਵੀ ਰੱਖਦੇ ਹੋ ਲੋਕਾਂ ਦਾ।
ਹਾਂਜੀ ਹਾਂਜੀ।
ਹੂੰ ਆ ਬਾਈ, ਕੀ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਲਾਸਟ ਤੇ?
ਲਾਸਟ ਤੇ ਬਸ ਇਹ ਹੈ ਵੀ ਨਸ਼ਿਆਂ ਤੋਂ ਬਚੋ, ਇਹੋ ਜਿਹੇ ਕੰਮਾਂ 'ਚ ਆਓ ਬਈ ਵੀ ਪੰਜਾਬ ਖੁਸ਼ ਰਵੇ, ਘਰ ਦੇ ਖੁਸ਼ ਰਹਿਣ, ਪੰਜਾਬ ਤਰੱਕੀ ਵੱਲ ਆਵੇ।
ਹੂੰ ਹੂੰ ਤੇ ਪੰਜਾਬ ਤਰੱਕੀ ਵੱਲ ਆਵੇ।
ਵੀ ਚਿੱਟੇ 'ਚ ਕੁਛ ਨਹੀਂ ਪਿਆ ਗਾ, ਦਾਰੂਆਂ 'ਚ ਕੁਛ ਨਹੀਂ ਪਿਆ ਗਾ, ਵੀ ਇੱਧਰ ਆਓ।
ਹੂੰ ਗੇਅਰ ਕਿੰਨੇ ਪੈਂਦੇ ਆ?
ਇਹਦੇ ਗੇਅਰ ਪੰਜ ਪੈਂਦੇ ਜੀ।
ਮੋਟਰਸਾਈਕਲ ਦੇ ਤਾਂ ਯਾਰ ਚਾਰ ਪੈਂਦੇ ਹੁੰਦੇ ਆ।
ਇਹ ਡਿਸਕਵਰ ਵਾਲਾ ਸੌ ਸੀਸੀ ਵਾਲਾ, ਇਹਦੇ ਪੰਜ ਹੀ ਪੈਂਦੇ ਹੈਗੇ, ਇਸੇ ਇਕੱਲੇ ਦੇ ਹੀ ਪੰਜ ਪੈਂਦੇ ਆ।
ਅੱਛਾ, ਇਹਦੇ ਪੰਜ ਪੈਂਦੇ ਆ। ਅੱਛਾ, ਠੀਕ ਆ। ਆ ਮਾੜਾ ਦਿਖਾਇਓ ਇਹਦੇ ਗੇਅਰ ਕਿਵੇਂ ਪੈਂਦੇ ਆ। ਆ ਆ ਇਹਦਾ ਗੇਅਰ ਲੀਵਰ ਬਣਾਇਆ, ਗੇਅਰ ਬਣਾਇਆ।
ਇਹ ਗੇਅਰ ਲੀਵਰ,
ਅੱਛਾ, ਠੀਕ ਹੈ ਬਾਈ, ਮਾੜਾ ਜਿਹਾ ਦਿਖਾਇਓ ਸਾਨੂੰ ਵੀ ਇਹਦਾ ਗੇਅਰ ਕਿਵੇਂ ਪੈਂਦਾ।
ਇਹ ਫਰੰਟ ਤੇ ਹੀ ਪੈਣਗੇ ਸਾਰੇ ਗੇਅਰ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਬੈਕ ਤੇ ਨਿਕਲਣਗੇ।
ਅੱਛਾ, ਸਾਰੇ ਫਰੰਟ ਤੇ ਪੈਣਗੇ। ਹੂੰ ਠੀਕ, ਓਕੇ। ਆਹ ਤਾਂ ਯਾਰ ਬਾਈ ਬਾਹਲਾ ਤਕੜਾ ਜੁਗਾੜ ਲਾਇਆ ਗੇਅਰ ਵਾਲਾ ਵੀ, ਬਹੁਤ ਔਖਾ ਹੋਊਗਾ ਯਾਰ ਇੱਦਾਂ ਗੇਅਰ ਲਾਉਣੇ।
ਹਾਂ, ਇਹ ਤਾਂ ਔਖਾ ਹੋ ਗਿਆ ਸੀਗਾ ਇੱਕ ਵਾਰੀ, ਦਿੱਕਤ ਆਈ ਸੀਗੀ, ਫਿਰ ਮੈਂ ਸਿੱਧੀ ਸ਼ਾਫਟ ਪਾ ਕੇ ਲਾਏ।
ਹਾਂ, ਅੱਛਾ, ਫੇਰ ਉਹ ਬਾਈ ਜਿਹਨੂੰ ਦਿੱਕਤਾਂ ਹੀ ਆਈਆਂ, ਇਹ ਨਹੀਂ ਸੋਚਿਆ ਯਾਰ ਛੱਡ ਦੇ ਟਰੈਕਟਰ ਨੂੰ?
ਨਹੀਂ, ਇਹ ਤਾਂ ਮੈਂ ਸ਼ੁਰੂ ਤੋਂ ਹੀ ਇਹ ਆਦਤ ਰੱਖੀ ਹੈ ਵੀ ਕੰਮ ਵਿੱਚ ਨਹੀਂ ਛੱਡਣਾ ਕੋਈ ਵੀ।
ਹਾਂ ਹੂੰ ਇਹ ਇਹ ਫਿਰ ਬਈ ਇਹਨੂੰ ਕਿੰਨਾ ਕੁ ਟਾਈਮ ਦਿੰਦੇ ਸੀ, ਜਾਂ ਕਿ ਦੋ ਘੰਟੇ ਬਣਾਉਂਦੇ ਸੀ ਜਾਂ ਦਿਨ ਰਾਤ, ਕਿੰਨ ਕਿੰਨਾ ਕੁ ਟਾਈਮ ਲੱਗਿਆ ਇਹ ਤੇ?
ਨਹੀਂ, ਦਿਨ ਰਾਤ ਤਾਂ ਮੇਰੇ ਕੋਲ ਟਾਈਮ ਹੁੰਦਾ ਨਹੀਂ, ਮਾਰੂ ਦਾ ਕੰਮ ਕਰਦਾ, ਸ਼ਾਮ ਨੂੰ ਬਸ ਦੋ ਘੰਟੇ ਢਾਈ ਘੰਟੇ ਲਾਉਂਦਾ ਹੁੰਦਾ ਸੀ ਇਸ 'ਤੇ।
ਅੱਛਾ, ਤੇ ਕਿਆ ਬਾਤ ਹੈ ਯਾਰ, ਬਹੁਤ ਸੋਹਣੀ ਮਿਹਨਤ ਹੈ ਤੁਹਾਡੀ, ਤੁਹਾਡੀ ਮਿਹਨਤ ਨੂੰ ਸਲਾਮ ਹੈ ਬਾਈ, ਕਿਆ ਬਾਤ ਹੈ, ਜਿਉਂਦੇ ਵਸਦੇ ਰਹੋ। ਤੇ ਹੁਣ ਇੱਧਰ ਵੀ ਤਿਆਰੀ ਹੈ ਸੀਟਾਂ ਸੂਟਾਂ ਲਾਉਣ ਦੀ?
ਇੱਧਰ ਬਸ ਓਕੇ ਹੀ ਹੈ, ਬਸ ਆਹ ਸੀਟ ਰਹਿ ਗਈ ਮੇਨ ਸੀਟ, ਇਹ ਤਿਆਰ ਹੋਣ ਵਾਲੀ ਹੈ।
ਕਿਆ ਬਾਤ, ਇਹ ਹਜੇ ਤਿਆਰ ਹੋਣ ਵਾਲੀ ਆ ਥੋੜੀ ਜਿਹੀ। ਹੂੰ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਬਾਈ ਹੋਰਾਂ ਦੇ ਨਾਲ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ।